ਤੁਸੀਂ ਵੀ ਅੰਗੇਜਮੈਂਟ ਲਈ, ਅਗਰ ਵੈਡਿੰਗ ਦੇ ਲਈ, ਅਗਰ ਜੇ ਤੁਹਾਡੇ ਬ੍ਰਦਰ ਦੀ ਮੈਰਿਜ ਹੈ ਜਾਂ ਤੁਹਾਡੇ ਰਿਲੇਟਿਵਸ ਦੇ ਵਿੱਚ ਮੈਰਿਜ ਹੈ ਜੇ- ਜਾਂ ਤੁਹਾਡੇ ਸਿਸਟਰ ਦੀ ਮੈਰਿਜ ਹੈ, ਤੁਸੀਂ ਕੋਈ ਆਊਟਫਿਟ ਲੈਣਾ, ਸਭ ਤੋਂ ਸੋਹਣਾ ਲਹਿੰਗਾ ਸੂਟ ਲੈਣਾ, ਤਾਂ ਤੁਸੀਂ ਆਹ ਚੈੱਕ ਕਰ ਲਿਓ। ਲਹਿੰਗਾ ਮੈਂ ਤੁਹਾਨੂੰ ਦਿਖਾਊਂਗਾ।
ਨੀ ਮੁੰਡਾ ਮੈਨੂੰ ਕਰਕੇ ਪਸੰਦ ਲੈ ਗਿਆ, ਤਾਰਿਆਂ ਚੋਂ ਛਾਂਟ ਕੇ ਉਹ ਚੰਦ ਲੈ
ਆ ਸੇਮ ਪੀਸ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ। ਗਾਜਰੀ ਪਿੰਕ ਜਿਹਾ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ। ਲਹਿੰਗਾ ਆਇਆ ਬਣ ਕੇ ਬੜਾ ਪਿਆਰਾ। ਜਿਨ੍ਹਾਂ ਨੂੰ ਲਹਿੰਗਾ ਚਾਹੀਦਾ, ਜ਼ਬਰਦਸਤ ਲਹਿੰਗਾ, ਆ ਚੈੱਕ ਕਰੋ ਜੀ। ਲਹਿੰਗਾ ਫੁੱਲ ਫਲੇਅਰ ਦੇ ਵਿੱਚ ਆਏਗਾ, ਫੁੱਲ ਕਲੀਆਂ ਪਈਆਂ ਹੋਈਆਂ ਨੇ, ਫੁੱਲ ਹੈਵੀ ਸਾਰਾ ਹੈਂਡਵਰਕ ਦਾ ਲਹਿੰਗਾ ਬਣਾਇਆ। ਫਲੇਅਰ ਚੈੱਕ ਕਰਾ ਦੋ ਮੈਂ, ਫਲੇਅਰ ਚੈੱਕ ਕਰਾ ਦਿਓ ਇੱਕ ਵਾਰੀ। ਫਲੇਅਰ ਦੇਖੋ ਜੀ ਤੁਸੀਂ ਕਿੰਨਾ ਫੁੱਲ ਹੈਵੀ ਫਲੇਅਰ ਹੈ ਜੀ ਇਹਦਾ। ਆ ਦੇਖੋ, ਲਹਿੰਗੇ ਦਾ ਫਲੇਅਰ ਚੈੱਕ ਕਰੋ। ਮੈਂ ਕਹਿੰਦਾ ਲਹਿੰਗਾ ਖੁੱਲਦਾ ਹੀ ਨਹੀਂ ਪਿਆ, ਇੰਨਾ ਫਲੇਅਰ ਹੈ। ਸਭ ਤੋਂ ਲਾਜਵਾਬ ਲਹਿੰਗਾ ਲੈ ਕੇ ਆਇਆ ਤੁਹਾਡੇ ਵਾਸਤੇ। ਜੇ ਤੁਸੀਂ ਅੰਗੇਜਮੈਂਟ ਲਈ ਜਾਂ ਬ੍ਰਾਈਡਲ ਦੇ ਲਈ ਕੁਝ ਨਵਾਂ ਕਲਰ, ਕੁਝ ਆਊਟਫਿਟ ਇਦਾਂ ਦਾ ਪਾਣਾ, ਲਹਿੰਗਾ ਪਾਣਾ ਚਾਹੁੰਦੇ ਹੋ, ਵੈਡਿੰਗ ਦੇ ਲਈ ਲਹਿੰਗਾ ਲੈਣਾ ਜਿਨ੍ਹਾਂ ਨੇ, ਸਭ ਤੋਂ ਸੋਹਣਾ ਲਹਿੰਗਾ। short shirt ਨਾਲ ਲਹਿੰਗਾ, ਪਿਓਰ ਸ਼ਿਮਰ ਫੈਬਰਿਕ ਵਿੱਚ, ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਫਰੰਟ ਬੈਕ ਤੇ ਸ਼ਰਟ ਤੇ ਸੇਮ ਵਰਕ ਆਏਗਾ। ਆ ਬੈਕ ਤੇ ਵੀ ਕੰਮ ਆਊਗਾ ਸ਼ਰਟ ਤੇ, ਫਰੰਟ ਤੇ ਵੀ ਆਇਆ। short shirt ਨਾਲ ਆਊਗਾ ਲਹਿੰਗਾ। ਬਹੁਤ ਪਿਆਰਾ ਆਊਟਫਿਟ ਆ ਜੀ, ਬਿਊਟੀਫੁਲ ਆਊਟਫਿਟ। ਦੁਪੱਟਾ ਜਿੰਨਾ ਹੈਵੀ ਲਹਿੰਗਾ ਬਣਾਇਆ, ਉਨਾ ਹੀ ਹੈਵੀ ਦੁਪੱਟਾ ਫੋਰ ਸਾਈਡ ਕਰਿਆ ਹੋਇਆ ਜੀ। ਕਿੰਨਾ ਸ਼ਾਨਦਾਰ ਦੇਖੋ, ਦੁਪੱਟੇ ਤੇ ਪੂਰਾ ਹੈਵੀ ਫੋਰ ਸਾਈਡ, ਪਲੱਸ ਸਾਰਾ ਦੁਪੱਟੇ ਤੇ ਛੜੀਆਂ ਜੀ ਵੀ ਪਈਆਂ ਹੋਈਆਂ ਨੇ। ਸਾਰਾ ਹੈਂਡਵਰਕ ਦਾ ਪੀਸ ਹੈ। ਸੋ ਲਹਿੰਗਾ ਕਿਵੇਂ ਲੱਗਾ ਜਰੂਰ ਦੱਸਿਓ। ਲਹਿੰਗੇ ਦੀ ਬੁਕਿੰਗ ਹੋਣੀ ਹੈ, ਜਲਦੀ ਜਲਦੀ ਬੁਕਿੰਗ ਕਰਾ ਲਓ। ਬਹੁਤ ਸੋਹਣਾ ਲਹਿੰਗਾ, ਅਲਟੀਮੇਟ ਲਹਿੰਗਾ ਲੈ ਕੇ ਆਇਆ।